ਸਾਰੇ ਚਾਹੁੰਦੇ ਆ ਜਿਹੜਾ ਬਦਲਾਅ ਲਿਆਂਦਾ ਸੀ ਉਹਨੇ ਤਬਾਹ ਕਰ ਦਿੱਤਾ, ਝਾੜੂ ਵਾਲੇ ਨੇ ਪੰਜਾਬ ਤਬਾਹ ਕਰ ਦਿੱਤਾ।
ਬਹੁਤ ਵਧੀਆ ਹੁੰਗਾਰਾ ਵਾ ਪੰਜਾਬ ਬਚਾਓ ਯਾਤਰਾ ਨੂੰ ਔਰ ਲੋਕਾਂ ਦਾ ਇਹ ਇਕੱਠ ਜਿਹੜਾ ਦੱਸ ਰਿਹਾ ਕਿ ਇਸ ਸੀਟ ਨੂੰ ਅਸੀਂ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ।
ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਹੁਣ ਸਨਮਾਨ ਕਰਨਗੇ ਜਤਿੰਦਰਪਾਲ ਸਿੰਘ ਐਡਵੋਕੇਟ, ਜੋ ਸਾਡੇ ਸਰਕਲ ਪ੍ਰਧਾਨ ਨੇ ਜੀ, ਉਹਨਾਂ ਦੀ।
ਇਸ ਮੌਕੇ ਦਾ ਜੀ ਅਕਾਲੀ ਦਲ ਦੀ ਹਨੇਰੀ ਚੱਲ ਰਹੀ ਹੈ।
ਇੱਕੋ ਚਰਚਾ ਵੀ ਸਾਹਿਬ ਬਿਕਰਮਜੀਤ ਸਿੰਘ ਖਾਲਸੇ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਉਣਾ ਹੈ।
ਤੇ ਬਾਕੀ ਜਿੰਨੇ ਵੀ ਕੈਂਡੀਡੇਟ ਉਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਇਸ ਟਾਈਮ ਅਕਾਲੀ ਦਲ ਦੀ ਜਿਹੜੀ ਹਨੇਰੀ ਹੈ ਉਹ ਖੰਨੇ ਦੇ ਵਿੱਚ ਚੱਲ ਚੁੱਕੀ ਹੈ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪਣੇ ਪੂਰੇ ਕਾਫਲੇ ਦੇ ਨਾਲ ਤੁਸੀਂ ਦੇਖ ਰਹੇ ਹੋ ਕੋਲੇ ਆ ਰਹੇ ਨੇ, ਲੰਬੀ ਕਤਾਰ ਦੇ ਵਿੱਚ ਪੂਰਾ ਕਾਫਲਾ ਜਿਹੜਾ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਅਗਵਾਈ ਦੇ ਵਿੱਚ ਜਿਹੜਾ ਹੈ ਕਾਫਲਾ ਪਿੰਡ ਲਲਹੇੜੀ ਤੋਂ ਜਿਹੜਾ ਹੈ ਖੰਨੇ ਪਹੁੰਚ ਰਿਹਾ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਪੂਰੀ ਕਾਫਲੇ ਦੇ ਨਾਲ ਮੈਂ ਇੱਕ ਵਾਰ ਕੈਮਰਾਮੈਨ ਕਹੂੰਗਾ ਕਿ ਅੱਗੇ ਆ ਜਾਣ। ਬੜੀ ਸੰਖਿਆ ਦੇ ਵਿੱਚ ਜਿਹੜੇ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕਾਰਿਆਕਰਤਾ ਅਲੱਗ-ਅਲੱਗ ਗੱਡੀਆਂ ਕਾਰਾਂ ਦੇ ਵਿੱਚ ਬੜੇ ਕਾਫਲੇ ਦੇ ਵਿੱਚ ਜਿਹੜੇ ਹੈ ਸੁਖਬੀਰ ਸਿੰਘ ਬਾਦਲ ਦੇ ਪਹੁੰਚ ਰਹੇ ਨੇ ਖੰਨੇ ਦੇ ਵਿੱਚ। ਜਿਹੜੇ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ ਕਾਰਿਆਕਰਤਾ ਉਰੇ ਪਹੁੰਚ ਰਹੇ ਨੇ। ਉਹ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅੱਜ ਲਲਹੇੜੀ ਤੋਂ ਖੰਨਾ ਸ਼ਹਿਰ ਦੇ ਅਲੱਗ-ਅਲੱਗ ਇਲਾਕਿਆਂ ਚੋਂ ਹੁੰਦੇ ਹੋਏ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਤੁਸੀਂ ਦੇਖ ਰਹੇ ਹੋ ਕਿ ਗੱਡੀ ਦੇ ਵਿੱਚ ਸਪੈਸ਼ਲ ਤੌਰ ਤੇ ਗੱਡੀ ਦੇ ਵਿੱਚ ਬੈਠੇ ਹੋਏ ਨੇ ਸੁਖਬੀਰ ਸਿੰਘ ਜੀ ਬਾਦਲ। ਬੜੀ ਸੰਖਿਆ ਦੇ ਵਿੱਚ ਭਾਰੀ ਲਾਈਨਾਂ ਦੇ ਵਿੱਚ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਪਿੱਛੇ ਰਹਿ ਹੋਇਆ, ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਉਹਨਾਂ ਦੇ ਨਾਲ ਬਾਦਲ ਸਾਹਿਬ ਦੇ ਨਾਲ ਯਾਦਵਿੰਦਰ ਸਿੰਘ ਜੀ ਜਾਦੂ ਪੂਰੀ ਰਹਿਨੁਮਾਈ ਦੇ ਵਿੱਚ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਜਿਹੜੇ ਨੇ, ਪਿੱਛੇ ਰਹਿ ਪਿੱਛੇ ਬਾਦਲ ਸਾਹਿਬ ਉਰੇ ਖੰਨੇ
ਹਿੱਸਾ ਪਾ ਰਹੇ ਆ। ਸਾਰੇ ਚਾਹੁੰਦੇ ਆ ਜਿਹੜਾ ਬਦਲਾਅ ਲਿਆਂਦਾ ਸੀ ਉਹਨੇ ਤਬਾਹ ਕਰ ਦਿੱਤਾ, ਝਾੜੂ ਵਾਲੇ ਨੇ ਪੰਜਾਬ ਤਬਾਹ ਕਰ ਦਿੱਤਾ।
ਸੋ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਕਿ ਆਪਣੇ ਸਾਥੀਆਂ ਦੇ ਨਾਲ ਆਪਣੇ ਕਾਫਲੇ ਦੇ ਨਾਲ ਉਰੇ ਪਹੁੰਚੇ ਹੋਏ ਨੇ। ਉਹ ਤੁਸੀਂ ਦੇਖ ਰਹੇ ਹੋ ਕਿ ਪੂਰਾ ਜੋਸ਼ ਜਿਹੜਾ ਹੈ ਅੱਜ ਖੰਨੇ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਨਾਅਰੇ ਲੱਗਦੇ ਰਹੇ ਨੇ ਫੁੱਲਾਂ ਦੇ ਨਾਲ, ਬਾਦਲ ਸਾਹਿਬ ਦਾ ਫੁੱਲਾਂ ਦੇ ਨਾਲ ਭਰਤਾ ਜਾ ਰਿਹਾ। ਉਹਨਾਂ ਦੇ ਨਾਲ ਖਾਲਸਾ ਜੀ ਬੈਠੇ ਨੇ। ਖਾਲਸਾ ਜੀ ਜਿਹੜੇ ਕਿ ਲੋਕ ਸਭਾ ਹਲਕਾ ਤੋਂ ਇੱਥੋਂ ਕੈਂਡੀਡੇਟ ਨੇ ਖਾਲਸਾ ਜੀ, ਉਹ ਦੇਖ ਰਹੇ ਹੋ ਤੁਸੀਂ। ਸੋ ਖਾਲਸਾ ਜੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ, ਉਹ ਵੀ ਅੱਜ ਇੱਥੇ ਪਹੁੰਚੇ ਹੋਏ ਨੇ। ਛੋਟੇ ਛੋਟੇ ਬੱਚੇ ਬਾਦਲ ਸਾਹਿਬ ਨੂੰ ਜਿਹੜਾ ਹੈ ਵਾਦ ਕਰਦੇ ਹੋਏ ਉਹਨਾਂ ਦੇ ਨਾਲ ਹਲਕਾ ਵਿਧਾਇਕ ਹਲਕੇ ਤੋਂ ਚੁਣਾਵ ਲੜ ਰਹੇ ਖਾਲਸਾ ਜੀ ਜਿਹੜੇ ਸਾਡੇ ਮੁਬਾਰਕਾਂ ਮੁਬਾਰਕਾਂ ਖਾਲਸਾ ਜੀ ਬਾਦਲ ਜੀ ਦੇ ਨਾਲ ਅੱਜ ਖੰਨਾ ਸ਼ਹਿਰ ਦੇ ਵਿੱਚ ਇੱਕ ਭਾਰੀ ਉਤਸ਼ਾਹ ਜੋ ਦੇਖਣ ਨੂੰ ਮਿਲ ਰਿਹਾ ਹੈ।
ਖਾਲਸਾ ਜੀ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਹੁੰਗਾਰਾ ਵਾ ਪੰਜਾਬ ਬਚਾਓ ਯਾਤਰਾ ਨੂੰ ਔਰ ਲੋਕਾਂ ਦਾ ਇਹ ਇਕੱਠ ਜਿਹੜਾ ਦੱਸ ਰਿਹਾ ਕਿ ਇਸ ਸੀਟ ਨੂੰ ਅਸੀਂ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ।
ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਹੁਣ ਸਨਮਾਨ ਕਰਨਗੇ ਜਤਿੰਦਰਪਾਲ ਸਿੰਘ ਐਡਵੋਕੇਟ, ਜੋ ਸਾਡੇ ਸਰਕਲ ਪ੍ਰਧਾਨ ਨੇ ਜੀ, ਉਹਨਾਂ ਦੀ ਸਮੁੱਚੀ ਟੀਮ, ਸਾਡੇ ਵੀਰ ਕਾਰੀ ਸ਼ਕੀਲ ਅਹਿਮਦ ਜੀ ਟੌਹੜਾ ਸਾਹਿਬ,
ਪੰਜਾਬ ਦੇ ਅੰਦਰ ਬਦਲਾਅ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਊਗਾ।
ਹਾਂ, ਸੋ ਖਾਲਸਾ ਜੀ ਨੇ ਕਿਹਾ ਕਿ ਜਿਹੜੇ ਇਸ ਵਾਰ ਇਹ ਚੁਣਾਵ ਨੇ, ਜੋ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਖੰਨੇ ਦੇ ਵਿੱਚ ਅਲੱਗ-ਅਲੱਗ ਇਲਾਕਿਆਂ 'ਚੋਂ ਹੁੰਦੇ ਹੋਏ ਅੱਜ ਦਫ਼ਤਰ ਦੇ ਵਿੱਚ ਵੀ ਜਿਹੜਾ ਹੈ ਪਹੁੰਚਣਗੇ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਇੱਕ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਰਤਾਵਾਂ ਦੇ ਵਿੱਚ।